ਸਤਿ ਸ਼੍ਰੀ ਅਕਾਲ, PTC News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡੇ ਨਾਲ ਮਨਪ੍ਰੀਤ ਕੌਰ। ਬੁਲੇਟਿਨ ਦਾ ਆਗਾਜ਼ ਵੱਡੀ ਖਬਰ ਦੇ ਨਾਲ ਕਰਾਂਗੇ। ਪੰਜਾਬ ਸਰਕਾਰ ਦੇ ਨਾਲ ਜੁੜੀ ਵੱਡੀ ਖਬਰ ਹੈ। ਕੈਬਨਿਟ ਮੰਤਰੀ ਫੌਜਾ ਸਿੰਘ ਸਰਾਰੀ ਨੇ ਅਸਤੀਫਾ ਦੇ ਦਿੱਤਾ ਹੈ। ਸਰਾਰੀ ਨੇ ਨਿੱਜੀ ਕਾਰਨਾਂ ਦਾ ਹਵਾਲਾ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ ਅਤੇ ਰਹਾਂਗਾ। ਇਹ ਦੱਸ ਦਈਏ ਕਿ ਆਡੀਓ ਕਲਿੱਪ ਮਾਮਲੇ ਦੇ ਵਿੱਚ ਸਰਾਰੀ ਘਿਰੇ ਨਜ਼ਰ ਆਏ ਤੇ ਜਿਸ ਤੋਂ ਬਾਅਦ ਵਿਰੋਧੀ ਧਿਰਾਂ ਦੇ ਵੱਲੋਂ ਉਹਨਾਂ ਨੂੰ ਬਰਖਾਸਤ ਕਰਨ ਦੀ ਵੀ ਮੰਗ ਜੋ ਹੈ ਉਹ ਕੀਤੀ ਗਈ। ਹਾਲਾਂਕਿ ਉਹਨਾਂ ਤੇ ਵੱਡੀ ਕਾਰਵਾਈ ਕਰਨ ਦੀ ਵੀ ਮੰਗ ਜੋ ਹੈ ਉਹ ਵਿਰੋਧੀ ਧਿਰਾਂ ਕਰਦੀਆਂ ਆਈਆਂ ਨੇ। ਸੋ ਪੰਜਾਬ ਸਰਕਾਰ ਦੇ ਨਾਲ ਜੁੜੀ ਇਹ ਵੱਡੀ ਖਬਰ ਹੈ ਕਿ ਕੈਬਨਿਟ ਮੰਤਰੀ ਫੌਜਾ ਸਿੰਘ ਸਰਾਰੀ ਨੇ ਅਸਤੀਫਾ ਦੇ ਦਿੱਤਾ ਹੈ। ਫੂਡ ਪ੍ਰੋਸੈਸਿੰਗ ਅਤੇ ਬਾਗਬਾਨੀ ਦਾ ਅਹੁਦਾ ਉਹਨਾਂ ਦੇ ਕੋਲ ਸੀ, ਉਸ ਤੋਂ ਉਹਨਾਂ ਅਸਤੀਫਾ ਦੇ ਦਿੱਤਾ ਹੈ। ਨਿੱਜੀ ਰੁਝੇਵੇਂ, ਨਿੱਜੀ ਕਾਰਨਾਂ ਦਾ ਹਵਾਲਾ ਦਿੰਦੇ ਨਜ਼ਰ ਆਏ ਨੇ। ਇਸ ਮੌਕੇ ਸਿਆਸਤ ਜੋ ਹੈ ਉਹ ਵੀ ਭਖਦੀ ਹੋਈ ਨਜ਼ਰ ਆ ਰਹੀ ਹੈ। ਵੱਖੋ ਵੱਖ ਸਿਆਸੀ ਪ੍ਰਤੀਕਰਮ ਜੋ ਨੇ ਇਸ ਨੂੰ ਲੈ ਕੇ ਸਾਹਮਣੇ ਆ ਰਹੇ ਨੇ। ਸੋ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ ਅਤੇ ਰਹਾਂਗਾ, ਜਿੱਥੇ ਕਿ ਇਹ ਕਹਿੰਦੇ ਹੋਏ ਸਰਾਰੀ ਨਜ਼ਰ ਆਏ, ਪਰ ਦੂਜੇ ਪਾਸੇ ਸਰਾਰੀ ਨਿੱਜੀ ਕਾਰਨਾਂ ਦਾ ਹਵਾਲਾ ਦਿੰਦੇ ਹੋਏ ਅਸਤੀਫਾ ਦੇ ਚੁੱਕੇ ਨੇ। ਸੋ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਲਗਾਤਾਰ ਇਸ ਖਬਰ ਨੂੰ ਲੈ ਕੇ ਜਿੱਥੇ ਸਿਆਸਤ ਭਖੀ ਹੋਈ ਹੈ, ਉੱਥੇ ਹੀ PTC News ਤੇ ਵੀ ਸਿਲਸਿਲਾ ਜਾਰੀ ਹੈ। ਆਡੀਓ ਕਲਿੱਪ ਮਾਮਲੇ 'ਚ ਘਿਰੇ ਰਹੇ ਸਰਾਰੀ ਪਰ ਹੁਣ ਅਸਤੀਫਾ ਦੇ ਚੁੱਕੇ ਨੇ। ਸੋ ਪੰਜਾਬ ਸਰਕਾਰ ਦੇ ਨਾਲ ਜੁੜੀ ਇਹ ਵੱਡੀ ਖਬਰ ਹੈ। ਹਾਲਾਂਕਿ ਫੂਡ ਪ੍ਰੋਸੈਸਿੰਗ ਅਤੇ ਬਾਗਬਾਨੀ ਦਾ ਵਿਭਾਗ ਕਿਸ ਨੂੰ ਦਿੱਤਾ ਜਾਏਗਾ, ਇਹ ਦੇਖਣਾ ਕਾਫੀ ਅਹਿਮ ਰਹੇਗਾ। ਸੋ ਪੋਰਟਫੋਲੀਓ ਕਿਸ ਦੇ ਹਿੱਸੇ ਆਏਗਾ, ਇਹ ਵੀ ਦੇਖਣਾ ਕਾਫੀ ਅਹਿਮ ਰਹੇਗਾ। ਤਾਂ ਪਹਿਲਾਂ ਸਿੰਗਲਾ ਦੇ ਖਿਲਾਫ ਵੀ ਕਾਰਵਾਈ ਜੋ ਹੈ ਉਹ ਹੋਈ ਸੀ ਤੇ ਹੁਣ ਸਰਾਰੀ ਨੇ ਅਸਤੀਫਾ ਦੇ ਦਿੱਤਾ ਹੈ।
ਬਾਗਬਾਨੀ ਦਾ
ਹਾਲਾਂਕਿ ਆਮ ਆਦਮੀ ਪਾਰਟੀ ਭ੍ਰਸ਼ਟਾਚਾਰ ਨੂੰ ਰੋਕਣ ਦੇ ਲਈ ਜ਼ੀਰੋ ਟੋਲਰੈਂਸ ਨੀਤੀ ਦੀ ਗੱਲ ਕਰਦੀ ਨਜ਼ਰ ਆਉਂਦੀ ਹੈ, ਦਾਅਵੇ ਵੱਡੇ ਕੀਤੇ ਜਾਂਦੇ ਨੇ ਤੇ ਹੁਣ ਜਿੱਥੇ ਕਿ ਥੋੜੇ ਹੀ ਮਹੀਨਿਆਂ ਦੇ ਵਿੱਚ ਸਮਝਿਆ ਜਾ ਸਕਦਾ ਹੈ ਕਿ ਕੁਝ ਹੀ ਮਹੀਨਿਆਂ ਦਾ ਸਮਾਂ ਸੀ, ਪਰ ਅਜਿਹੇ ਦੇ ਵਿੱਚ ਦੋ ਮੰਤਰੀਆਂ ਖਿਲਾਫ ਜਿੱਥੇ ਭ੍ਰਸ਼ਟਾਚਾਰ ਦੇ ਇਲਜ਼ਾਮ ਜੋ ਨੇ ਉਹ ਲੱਗੇ ਨੇ।
ਬਿਲਕੁਲ।
ਸੋ ਅਜਿਹੇ ਦੇ ਵਿੱਚ ਇਹਨਾਂ ਇਲਜ਼ਾਮਾਂ ਦਾ ਸਾਹਮਣਾ ਕਰ ਰਹੇ ਸਰਾਰੀ ਹੁਣ ਅਸਤੀਫਾ ਦੇ ਚੁੱਕੇ ਨੇ। ਸੋ ਪੰਜਾਬ ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਦੀ ਸੰਭਾਵਨਾ ਵੀ ਇਸੇ ਨੂੰ ਲੈ ਕੇ ਬਰਕਰਾਰ ਹੈ। 3 ਤੋਂ 4 ਮੰਤਰੀਆਂ ਦੇ ਵਿਭਾਗ ਬਦਲੇ ਜਾ ਸਕਦੇ ਨੇ। ਗੁਰਮੀਤ ਸਿੰਘ ਮੀਤ ਹੇਅਰ, ਹਰਪਾਲ ਚੀਮਾ, ਚੇਤਨ ਸਿੰਘ ਜੌੜਾ ਮਾਜਰਾ ਦੇ ਵਿਭਾਗਾਂ 'ਚ ਫੇਰਬਦਲ ਦੀ ਸੰਭਾਵਨਾ ਬਣੀ ਹੋਈ ਹੈ। ਉਧਰ ਡਾਕਟਰ ਬਲਬੀਰ ਸਿੰਘ ਜੋ ਨੇ ਉਹ ਕੈਬਨਿਟ ਮੰਤਰੀ ਹੋਣਗੇ। ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਵੀ ਮਿਲ ਪਾ ਰਹੀ ਹੈ। ਸਿਹਤ ਮੰਤਰੀ ਬਣ ਸਕਦੇ ਨੇ ਡਾਕਟਰ ਬਲਬੀਰ ਸਿੰਘ। ਅੱਜ ਸ਼ਾਮੀ ਕੈਬਨਿਟ ਮੰਤਰੀ ਦੇ ਵਜੋਂ ਹਲਫ ਲਿਆ ਜਾ ਸਕਦਾ ਹੈ। ਤਾਂ ਪਟਿਆਲਾ ਦਿਹਾਤੀ ਤੋਂ ਵਿਧਾਇਕ ਨੇ ਡਾਕਟਰ ਬਲਬੀਰ ਸਿੰਘ, ਜਿਨ੍ਹਾਂ ਦਾ ਨਾਂ ਜੋ ਹੈ ਉਹ ਪਹਿਲ ਦੇ ਆਧਾਰ ਤੇ ਚੱਲ ਰਿਹਾ ਹੈ। ਹਾਲਾਂਕਿ ਦੂਜੇ ਪਾਸੇ ਸਰਬਜੀਤ ਕੌਰ ਮਾਣੂਕੇ ਜੋ ਨੇ ਉਹਨਾਂ ਦਾ ਨਾਂ ਵੀ ਇਸ ਫਹਿਰਿਸਤ ਦੇ ਵਿੱਚ ਸ਼ੁਮਾਰ ਹੈ, ਪਰ ਕਿਆਸਰਾਈਆਂ ਜੋ ਨੇ ਉਹ ਡਾਕਟਰ ਬਲਬੀਰ ਸਿੰਘ ਦੇ ਨਾਂ ਨੂੰ ਲੈ ਕੇ ਤੇਜ਼ ਨੇ। ਅੱਜ ਸ਼ਾਮੀ ਕੈਬਨਿਟ ਮੰਤਰੀ ਦੇ ਵਜੋਂ ਹਲਫ ਲਿਆ ਜਾ ਸਕਦਾ ਹੈ, ਸੂਤਰਾਂ ਦੇ ਹਵਾਲੇ ਤੋਂ ਇਹ ਵੀ ਜਾਣਕਾਰੀ ਹੈ। ਸੋ ਪੰਜਾਬ ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਦੀ ਇੱਕ ਵੱਡੀ ਸੰਭਾਵਨਾ ਹੈ। 3 ਤੋਂ 4 ਮੰਤਰੀਆਂ ਦੇ ਵਿਭਾਗ ਜੋ ਨੇ ਉਹ ਬਦਲੇ ਜਾ ਸਕਦੇ ਨੇ, ਜਿਨ੍ਹਾਂ ਦੇ ਵਿੱਚ ਗੁਰਮੀਤ ਸਿੰਘ ਮੀਤ ਹੇਅਰ, ਹਰਪਾਲ ਚੀਮਾ, ਚੇਤਨ ਸਿੰਘ ਜੌੜਾ ਮਾਜਰਾ ਦਾ ਨਾਂ ਸ਼ੁਮਾਰ ਹੈ। ਇਹਨਾਂ ਦੇ ਵਿਭਾਗਾਂ ਦੇ ਵਿੱਚ ਫੇਰਬਦਲ ਹੋ ਸਕਦਾ ਹੈ।
ਡਾਕਟਰ ਬਲਬੀਰ ਸਿੰਘ ਜੋ ਨੇ ਉਹ ਕੈਬਨਿਟ ਮੰਤਰੀ ਹੋਣਗੇ, ਇਹ ਵੀ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਹੈ। ਤਾਂ ਬੜਾ ਜ਼ੋਰਾਂ ਸ਼ੋਰਾਂ ਦੇ ਨਾਲ ਉਹਨਾਂ ਦਾ ਨਾਂ ਜੋ ਹੈ ਉਹ ਅੱਗੇ ਚੱਲ ਰਿਹਾ ਹੈ ਕਿ ਫੌਜਾ ਸਿੰਘ ਸਰਾਰੀ ਦੀ ਥਾਂ ਵੀ ਉਹਨਾਂ ਨੂੰ ਵਿਭਾਗ ਜੋ ਹੈ ਉਹ ਦਿੱਤਾ ਜਾ ਸਕਦਾ ਹੈ। ਤਾਂ ਸਿਹਤ ਮੰਤਰੀ ਜੋ ਨੇ ਉਹ ਡਾਕਟਰ ਬਲਬੀਰ ਸਿੰਘ ਜੋ ਨੇ ਉਹ ਬਣ ਸਕਦੇ ਨੇ। ਖਾਸ ਤੌਰ ਤੇ ਮੇਰੇ ਸਹਿਯੋਗੀ ਨਵੀਨ ਸ਼ਰਮਾ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਮਹੇਸ਼ ਇੰਦਰ ਗਰੇਵਾਲ ਜੋ ਨੇ ਉਹ ਵੀ ਅਕਾਲੀ ਆਗੂ ਜੋ ਨੇ ਉਹ ਬਣੇ ਹੋਏ ਨੇ। ਜੀ ਨਵੀਨ, ਓਵਰ ਟੂ you.
ਸੰਗਤ ਨੂੰ ਚਾਹ ਪਿਆਈ ਕਿ
ਬਿਲਕੁਲ, ਕਿਉਂਕਿ ਪੰਜਾਬ ਦੇ ਸਿਆਸੀ ਗਲਿਆਰਿਆਂ ਦੇ ਵਿੱਚ ਇਹ ਹਲਚਲ ਸ਼ੁਰੂ ਹੋ ਚੁੱਕੀ ਹੈ, ਜਿਸ ਤਰ੍ਹਾਂ ਦੇ ਨਾਲ ਕੈਬਨਿਟ ਮੰਤਰੀ ਫੌਜਾ ਸਿੰਘ ਸਰਾਰੀ ਨੇ ਅਸਤੀਫਾ ਦਿੱਤਾ। ਮੇਰੇ ਨਾਲ ਮਹੇਸ਼ ਇੰਦਰ ਸਿੰਘ ਗਰੇਵਾਲ ਨੇ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ। ਕਿਵੇਂ ਦੇਖਦੇ ਹੋ ਜੀ ਪੂਰੀ ਤਸਵੀਰ ਨੂੰ, ਕਿਉਂਕਿ ਲਗਾਤਾਰ ਜਿਸ ਤਰ੍ਹਾਂ ਦੇ ਨਾਲ ਹੁਣ ਦੂਸਰਾ ਕੈਬਨਿਟ ਮੰਤਰੀ ਅਸਤੀਫਾ ਦੇ ਗਿਆ ਔਰ 9 ਮਹੀਨੇ ਸਰਕਾਰ ਨੂੰ ਹੋਏ ਨੇ, ਅਕਾਲੀ ਦਲ ਕਿਵੇਂ ਦੇਖਦਾ ਇਸ ਪੂਰੀ ਪਿਕਚਰ ਨੂੰ?
ਦੇਖੋ, ਮੈਂ ਤੁਹਾਨੂੰ ਇੱਕ ਦੱਸਾਂ ਨਵੀਨ ਜੀ, ਇਹ ਆਪਰੇਸ਼ਨ ਕਵਰ ਅਪ ਹੈ, ਆਪਰੇਸ਼ਨ ਕਵਰ ਅਪ ਹੈ। ਇੱਕ ਆਡੀਓ ਸਰਾਰੀ ਸਾਹਿਬ ਦੇ ਪੀਏ ਨੇ ਰਿਲੀਜ਼ ਕੀਤੀ, ਜਿਹਦੇ ਤੇ ਸੀਰੀਅਸ ਕਰਪਸ਼ਨ ਦੇ ਚਾਰਜੇਸ ਲੱਗੇ ਨੇ। ਅਸਤੀਫਾ ਦੇਣ ਨਾਲ ਕੀ ਉਹ ਕਰਪਸ਼ਨ ਧੋਤੀ ਗਈ? ਜਵਾਬ ਨਹੀਂ। ਪਹਿਲਾਂ ਸਰਕਾਰ ਸਾਫ਼ ਹੋਵੇ, ਪਬਲਿਕ ਵਿੱਚ ਆਵੇ, ਲੋਕਾਂ ਨਾਲ ਗੱਲ ਸਪਸ਼ਟ ਦੱਸੇ ਕਿ ਜਿਹੜੀ ਆਡੀਓ ਦੇ ਮੁਤਾਬਕ ਸਰਾਰੀ ਸਾਹਿਬ ਦੋਸ਼ੀ ਹੈ ਕਿ ਨਹੀਂ ਕਰਪਸ਼ਨ ਦੇ। ਜੇ ਹੈ ਤਾਂ ਕੇਸ ਕਿਉਂ ਨਹੀਂ ਰਜਿਸਟਰ ਹੋਇਆ? ਜੇ ਨਹੀਂ ਤਾਂ ਅਸਤੀਫਾ ਕਿਉਂ ਲਿਆ ਜਾ ਰਿਹਾ? ਇਹ ਸਾਰੇ ਪੋਲੀਟੀਕਲ ਡਰਾਮੇ ਕਰ ਰਹੇ ਨੇ। ਇਹ ਨਾਲ ਵਾਲੇ 92 ਐਮਐਲਏਆਂ 'ਚ ਹੁਣ ਇਸ ਵੇਲੇ ਇੰਨੀ ਵੱਡੀ ਬੇਚੈਨੀ ਆ, ਕਿਉਂਕਿ ਲੋਕਾਂ ਨਾਲੋਂ ਟੁੱਟ ਚੁੱਕੇ ਨੇ। ਉਹਨਾਂ ਨੂੰ ਕਿਸੇ ਨੂੰ ਡਰਾ ਕੇ, ਕਿਸੇ ਨੂੰ ਧਮਕਾ ਕੇ, ਕਿਸੇ ਨੂੰ ਮਨਾ ਕੇ ਇਹ ਸਰਕਾਰ ਚਲਾਉਣਾ ਚਾਹੁੰਦੇ ਨੇ। ਅੱਜ ਤੱਕ ਲੋਕ ਪੁੱਛਦੇ ਨੇ ਕਿ ਜਿਹੜੀ ਆਡੀਓ ਦੇ ਬੇਸਿਸ ਤੇ ਵਿਜੇ ਸਿੰਗਲਾ ਨੂੰ ਕੱਢਿਆ ਗਿਆ ਸੀ, ਮਾਨਯੋਗ ਮੁੱਖ ਮੰਤਰੀ ਜੀ ਦੇ ਕਬਜ਼ੇ 'ਚ ਹੈ, ਉਹ ਪਬਲਿਕ ਕਿਉਂ ਨਹੀਂ ਕੀਤੀ ਜਾ ਰਹੀ? ਤੇ ਜਿਹੜੀ 6 ਮਹੀਨੇ ਦੀ ਆਡੀਓ ਪਬਲਿਕ ਹੋਈ ਆ, ਉਹਦੇ ਤੇ ਕੀਤੀ ਕਾਰਵਾਈ ਪਬਲਿਸ਼ ਕਿਉਂ ਨਹੀਂ ਕੀਤੀ ਜਾ ਰਹੀ? ਦੇਖੋ, ਸਾਰੀ ਇੱਕ ਬਹੁਤ ਹੀ ਆਰਟੀਕੂਲੇਟ ਤਰੀਕੇ ਨਾਲ ਇੱਕ ਡਰਾਮਾ ਖੇਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੋਕ ਇਹਨਾਂ ਦੇ ਹੁਣ ਪੂਰੇ ਵਾਕਿਫ ਨੇ, ਉਹ ਸਮਝਦੇ ਨੇ ਇਹਨਾਂ ਦੇ ਮਗਰ ਕਰਪਸ਼ਨ ਦਾ ਇਹਨਾਂ ਦਾ ਇਸ਼ੂ ਨਹੀਂਗਾ, ਨਾ ਕਰਪਸ਼ਨ ਦੇ ਉਲਟ ਨੇ। ਜੇ ਕਰਪਸ਼ਨ ਦੇ ਉਲਟ ਹੁੰਦੇ ਤਾਂ ਸਤਿੰਦਰ ਜੈਨ 7 ਮਹੀਨੇ ਦਾ ਅੰਦਰ ਜੇਲ੍ਹ 'ਚ ਬੈਠਾ ਮੰਤਰੀ ਰਹਿ ਜਾਂਦਾ? ਮੈਨੂੰ ਦੱਸੋ, ਫਿਰ ਉਹ ਅੰਦਰ ਰਹਿ ਜਾਂਦਾ? ਇਹਨਾਂ ਦਾ ਪ੍ਰੋਬਲਮ ਕੀ ਹੈ ਕਿ ਆਮ ਆਦਮੀ ਪਾਰਟੀ ਥਾਣੇਦਾਰ ਵੀ ਆਪ ਹੈ, ਵਕੀਲ ਵੀ ਆਪ ਹੈ, ਜੱਜ ਵੀ ਆਪ ਹੈ। ਜਿਹਨੂੰ ਮਰਜ਼ੀ ਦੋਸ਼ੀ ਕਰਾਰ ਦੇ ਦੇਣ, ਜਿਹਨੂੰ ਮਰਜ਼ੀ ਬਰੀ ਕਰ ਦੇਣ। ਲੋਕ ਜਵਾਬ ਮੰਗਦੇ ਆ ਇਹਨਾਂ ਤੋਂ ਬੜਾ ਸਪਸ਼ਟ ਕਿ ਵਿਜੇ ਸਿੰਗਲੇ ਵਾਲੀ ਆਡੀਓ ਪਬਲਿਕ ਕਦੋਂ ਕਰੂਗੀ ਸਰਕਾਰ?
ਸਰਾਰੀ ਦੇ ਉਲਟ ਜਾਰੀ ਹੋਈ ਆਡੀਓ ਦੀ ਤਫਤੀਸ਼ ਦੀ ਰਿਪੋਰਟ ਕਦੋਂ ਦੇਊਗੀ ਲੋਕਾਂ 'ਚ ਸਰਕਾਰ? ਦੇਖੋ, ਇਹ ਬੜਾ ਤਰੀਕਾ ਹੈਗਾ। ਸਰਾਰੀ ਨੂੰ ਇਹਨਾਂ ਨੇ ਉਹ ਆਡੀਓ ਦੇ ਬਹਾਨੇ ਡਰਾ ਕੇ ਡੇਰੇ ਵਾਲੇ ਨਾਲ ਸਮਝੌਤਾ ਵੀ ਕੀਤਾ। ਸਰਾਰੀ ਡੇਰੇ 'ਚ ਵੀ ਗਿਆ, ਤੁਹਾਨੂੰ ਪਤਾ ਹੈ ਜੀ। ਇਹ ਬੜੀਆਂ ਗੇਮਾਂ ਖੇਡਦੇ ਆ, ਕਿਤੇ ਡੇਰੇ ਵਾਲਿਆਂ ਨਾਲ ਯਾਰੀ ਪਾ ਰਹੇ ਨੇ, ਕਿਤੇ ਕਰਪਸ਼ਨ ਨੂੰ ਦਬਾ ਰਹੇ ਨੇ। ਇਹ ਸਾਰੀਆਂ ਪੋਲਿਟਿਕਸ ਬੜੀ ਚੀਪ ਲੈਵਲ ਦੀ ਪੋਲਿਟਿਕਸ ਖੇਡ ਰਹੇ ਆ, ਜਿਹਨੂੰ ਲੋਕ ਜਾਣਦੇ ਨੇ।
ਗਰੇਵਾਲ ਸਾਹਿਬ, ਮੇਰੇ ਖਿਆਲ ਨਾਲ ਕਿਉਂਕਿ 9 ਮਹੀਨੇ ਦੇ ਅਰਸੇ ਦੇ ਵਿੱਚ ਇਹ ਸਾਰਾ ਕੁਝ ਹੋ ਰਿਹਾ, ਸ਼੍ਰੋਮਣੀ ਅਕਾਲੀ ਦਲ ਨੇ ਵੀ ਕਈ ਵਾਰ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹੋ ਜਿਹੇ ਹਾਲਾਤ ਹੈ ਪੰਜਾਬ ਦੇ ਲਾਅ ਐਂਡ ਆਰਡਰ ਦੇ, ਇਹ ਜਿਵੇਂ ਅਸਤੀਫੇ ਦੇ ਰਹੇ ਨੇ, ਕਿਉਂਕਿ ਸ਼ਾਮ ਨੂੰ ਇੱਕ ਕੈਬਨਿਟ ਦਾ ਵਿਸਤਾਰ ਵੀ, ਕਿਸੇ ਨੂੰ ਇਹਨਾਂ ਨੇ ਮੰਤਰੀ ਦਾ ਅਹੁਦਾ ਵੀ ਦੇਣਾ ਅੱਗੋਂ, ਇਸ ਪਿਕਚਰ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਅਹੁਦਾ ਤਾਂ ਇਹਨਾਂ ਨੇ ਆਪਣੇ ਐਮਐਲਏ 'ਚ ਬਣਾਉਣਾ, ਪਰ ਮੈਂ ਜੋ ਮੀਡੀਆ ਸੁਣ ਰਿਹਾ ਪਟਿਆਲੇ ਵਾਲੇ ਡਾਕਟਰ ਬਲਵੀਰ ਸਿੰਘ ਹੋਣੀ, ਮੈਂ ਉਹਨਾਂ ਨੂੰ ਜ਼ਾਤੀ ਤੌਰ ਤੇ ਨਹੀਂ ਜਾਣਦਾ, ਨਾ ਮੈਂ ਉਹਨਾਂ ਦੇ ਜ਼ਾਤ ਬਾਰੇ ਕੋਈ ਕਮੈਂਟ ਕਰ ਸਕਦਾ, ਪਰ ਇੰਨੀ ਗੱਲ ਮੈਂ ਜ਼ਰੂਰ ਕਹਿ ਸਕਦਾ ਕਿ ਸਾਫ਼ ਸਿੱਥ ਅਕਸ ਵਾਲੇ ਬੰਦੇ ਬਣਾਉਣੇ ਚਾਹੀਦੇ ਸੀਗੇ ਉਹਨਾਂ ਨੂੰ। ਤਾਂ ਹੁਣ ਸਰਕਾਰ ਬਣਨ ਤੋਂ ਬਾਅਦ, ਐਮਐਲਏ ਬਣਨ ਤੋਂ ਬਾਅਦ 3 ਸਾਲ ਦੀ ਸਜ਼ਾ ਹੋਈ ਹੈ, ਜਦ ਕਿ 2 ਸਾਲ ਜਾਂ 2 ਸਾਲ ਤੋਂ ਵੱਧ ਦੀ ਸਜ਼ਾ ਵਾਲਾ ਤਾਂ ਬੰਦਾ ਐਮਐਲਏ ਦੀ ਇਲੈਕਸ਼ਨ ਵੀ ਨਹੀਂ ਲੜ ਸਕਦਾ। ਇਮੀਡੀਏਟਲੀ ਆਫਟਰ ਕਨਵਿਕਸ਼ਨ ਉਹਨਾਂ ਦਾ ਡਿਸਕੁਆਲੀਫਾਈ ਹੋ ਜਾਣਾ ਚਾਹੀਦਾ ਸੀਗਾ ਤੇ ਉਹਨਾਂ ਨੂੰ ਇਹ ਮੰਤਰੀ ਬਣਾ ਰਹੇ ਨੇ। ਤੁਸੀਂ ਅੰਦਾਜ਼ਾ ਲਾ ਲਓ ਆਮ ਆਦਮੀ ਪਾਰਟੀ ਦੀ ਸੋਚ ਦਾ, ਆਮ ਆਦਮੀ ਪਾਰਟੀ ਦੀ ਅਪਰੋਚ ਦਾ, ਆਮ ਆਦਮੀ ਪਾਰਟੀ ਦਾ ਕਿਰਦਾਰ ਦਾ। ਇਹ ਸਾਫ਼ ਸੁਥਰਾ ਕੱਟੜ ਇਮਾਨਦਾਰ ਸਰਕਾਰ ਦਾ ਹਾਲ ਇਹ ਹੈ।
ਮੈਂ ਇਹੀ ਕਹਿਣ ਲੱਗਾ ਸੀ ਕਿ ਜਦੋਂ ਪੰਜਾਬ ਦੇ ਵਿੱਚ ਸੱਤਾ ਤੋਂ ਪਹਿਲੇ ਇਹ ਸਾਰੇ ਬਿਆਨਬਾਜ਼ੀ ਦੇਣੀ ਕਿ ਅਸੀਂ ਪੰਜਾਬ ਦੇ ਵਿੱਚ ਕਰਪਸ਼ਨ ਬਿਲਕੁਲ ਖਤਮ ਕਰਾਂਗੇ, ਪਰ ਉਲਟਾ ਜਿਹੜੇ ਕੈਬਨਿਟ ਮੰਤਰੀ, ਇੱਕ ਤਾਂ ਸਰਾਰੀ ਅਸਤੀਫਾ ਦੇ ਗਏ, ਉਸ ਤੋਂ ਪਹਿਲੇ ਇੱਕ ਕੈਬਨਿਟ ਮੰਤਰੀ ਨੂੰ ਗ੍ਰਿਫਤਾਰ ਕਰਕੇ ਇਹਨਾਂ ਨੇ ਅੰਦਰ ਦੇ ਦਿੱਤਾ।
ਮੈਂ ਹੁਣ ਇੱਕ ਤੁਹਾਡੇ ਲਈ, ਤੁਸੀਂ ਇਹ ਸਵਾਲ ਕੀਤਾ, ਮੈਂ ਤੁਹਾਡੇ ਰਾਹੀਂ ਇੱਕ ਲੋਕਾਂ ਨਾਲ ਗੱਲ ਸਾਂਝੀ ਕਰਨੀ ਚਾਹੁੰਦਾ। ਜਿਹੜਾ ਵਿਜੇ ਸਿੰਗਲਾ ਤੇ ਪਰਚਾ ਰਜਿਸਟਰ ਕਰਾਇਆ, ਉਦੋਂ ਬਾਅਦ ਸਰ ਭਗਵੰਤ ਸਿੰਘ ਮਾਨ ਹੋਣਾਂ ਦੀ ਵੀਡੀਓ ਜਾਰੀ ਹੋਈ। ਉਹ ਵੀਡੀਓ 'ਚ ਉਹਨਾਂ ਨੇ ਕਿਹਾ ਕਿ ਮੇਰੇ ਕੋਲ ਆਡੀਓ ਆ ਤੇ ਮੇਰੇ ਕੋਲ ਆ ਕੇ ਵਿਜੇ ਸਿੰਗਲਾ ਮੰਨਿਆ ਕਿ ਉਹਨੇ 5 ਲੱਖ ਮੰਗੇ ਸੀ ਤੇ ਮੈਂ ਉਹਨੂੰ ਮੰਤਰੀ ਮੰਡਲ 'ਚੋਂ ਕੱਢਿਆ, ਅਸਤੀਫਾ ਨਹੀਂ ਦਿੱਤਾ, ਉਹਨੂੰ ਕੱਢਿਆ ਸੀ ਤੇ ਉਹਨੂੰ ਗ੍ਰਿਫਤਾਰ ਕੀਤਾ। ਪਹਿਲੀ ਗੱਲ, ਵਿਜੇ ਸਿੰਗਲੇ ਵਾਲਾ ਚਲਾਨ ਪੇਸ਼ ਕਰਨ, ਸਪੈਸ਼ਲ ਕੋਰਟ ਬਣਾ ਕੇ ਡੇ ਟੂ ਡੇ ਹੀਅਰਿੰਗ ਹੋਵੇ। ਜੇ ਉਸ ਵਿੱਚ ਜਵਾਬ ਅਦਾਲਤ ਦਾ ਇਹ ਆ ਜਾਏ ਕਿ ਨਾ ਕੋਈ ਆਡੀਓ ਰਿਕਾਰਡਿੰਗ ਹੋਈ, ਨਾ ਉਹ ਕਿਤੇ ਮੰਨਿਆ, ਤੇ ਕੋਰਟ ਉਹਨੂੰ ਬੇਕਸੂਰ ਪਾ ਦੇਵੇ, ਫਿਰ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ 182 ਦਫਾ ਦੇ ਝੂਠਾ ਪਰਚਾ ਕਰਾਉਣ ਦੇ ਦੋਸ਼ੀ ਹੋਣਗੇ ਤੇ ਇਹਨਾਂ ਨੂੰ ਅਸਤੀਫਾ ਦੇਣਾ ਪਊਗਾ। ਇਹਨਾਂ ਨੇ ਨਹੀਂ ਕਰਾਉਣਾ। ਦੂਸਰਾ, ਸਰਾਰੀ ਸਾਹਿਬ ਅਸਤੀਫਾ ਦੇਣ ਨਾ ਦੇਣ ਉਹਨਾਂ ਦੀ ਜ਼ਾਤੀ ਅਪਰੋਚ ਹੈ, ਪਰ ਲੋਕ ਇਸ ਗੱਲ ਦਾ ਜਵਾਬ ਮੰਗਦੇ ਆ ਕਿ 2.5 ਲੱਖ ਦੀ ਕਰਪਸ਼ਨ ਦੇ ਚਾਰਜਿਸ ਲਾਏ ਆ, ਕਿਸੇ ਦੂਸਰੇ ਬੰਦੇ ਨੇ ਨਹੀਂ ਲਾਏ, ਉਹਨਾਂ ਦੇ ਆਪਣੇ ਪੀਏ ਨੇ ਲਾਏ ਆ। ਉਹਨੇ ਅਫਸਰਾਂ ਦੇ ਨਾਂ ਦੱਸਿਆ ਜਿਨ੍ਹਾਂ ਤੋਂ ਮੰਗੇ ਨੇ, ਕਿਸ ਕੰਮ ਲਈ ਮੰਗੇ ਨੇ, ਉਸ ਦਾ ਕੀ ਬਣਿਆ, ਇਹਦਾ ਜਵਾਬ ਹੀ ਲੋਕਾਂ ਨੂੰ ਦੇਣਾ।
ਸੋ ਇਹ ਮਹੇਸ਼ਇੰਦਰ ਸਿੰਘ ਗਰੇਵਾਲ ਨੇ, ਸ਼੍ਰੋਮਣੀ ਅਕਾਲੀ ਦਲ ਤੋਂ ਸੀਨੀਅਰ ਲੀਡਰ ਨੇ, ਔਰ ਜਿਸ ਤਰ੍ਹਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਮਹੇਸ਼ਇੰਦਰ ਸਿੰਘ ਗਰੇਵਾਲ ਨਿਸ਼ਾਨਾ ਸਾਧ ਰਹੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਸਰਕਾਰ ਕੋਲੋਂ ਵਿਰੋਧੀ ਜਵਾਬ ਵੀ ਮੰਗ ਰਹੇ ਨੇ ਕਿ ਜਿਹੜਾ ਆਡੀਓ ਕਲਿੱਪ ਹੈ ਉਸ ਨੂੰ ਕਿਉਂ ਨਹੀਂ ਜਾਰੀ ਕਰ ਰਹੇ।
ਜੀ, ਬੇਹੱਦ ਸ਼ੁਕਰੀਆ ਨਵੀਨ ਤਮਾਮ ਜਾਣਕਾਰੀ ਦੇ ਲਈ। ਸੋ ਬਿਲਕੁਲ ਪੰਜਾਬ ਸਰਕਾਰ ਦੇ ਨਾਲ ਜੁੜੀ ਇਹ ਵੱਡੀ ਖਬਰ ਜੋ ਹੈ, ਉਹ ਲਗਾਤਾਰ ਇਸ ਨੂੰ ਲੈ ਕੇ ਸਿਆਸਤ ਭਖਦੀ ਨਜ਼ਰ ਆ ਰਹੀ ਹੈ ਕਿ ਕੈਬਨਿਟ ਮੰਤਰੀ ਫੌਜਾ ਸਿੰਘ ਸਰਾਰੀ ਨੇ ਅਸਤੀਫਾ ਦੇ ਦਿੱਤਾ ਹੈ। ਸਰਾਰੀ ਨੇ ਨਿੱਜੀ ਕਾਰਨਾਂ ਦਾ ਹਾਲਾਂਕਿ ਹਵਾਲਾ ਦਿੱਤਾ ਹੈ। ਪਾਰਟੀ ਦਾ ਵਫਾਦਾਰ ਸਿਪਾਹੀ ਹਾਂ ਅਤੇ ਰਹਾਂਗਾ, ਜਿੱਥੇ ਦਾਅਵਾ ਕਰਦੇ ਹੋਏ ਸਰਾਰੀ ਨਜ਼ਰ ਆਏ ਨੇ। ਸੋ ਸਿਆਸਤ ਲਗਾਤਾਰ ਭਖੀ ਹੋਈ ਹੈ, ਵੱਖ-ਵੱਖ ਪ੍ਰਤੀਕਰਮ ਜੋ ਨੇ ਉਹ ਨਜ਼ਰ ਆ ਰਹੇ ਨੇ। ਰਵਿੰਦਰਮੀਤ ਸਿੰਘ ਮੇਰੇ ਸਹਿਯੋਗੀ ਸਾਡੇ ਨਾਲ ਜੁੜ ਚੁੱਕੇ ਨੇ, ਜਿਨ੍ਹਾਂ ਦੇ ਨਾਲ ਇਸ ਮੌਕੇ ਡਾਕਟਰ ਦਲਜੀਤ ਚੀਮਾ ਜੋ ਨੇ ਉਹ ਵੀ ਮੌਜੂਦ ਨੇ। ਜੀ ਰਵਿੰਦਰਮੀਤ, ਦਾ ਸੰਪਰਕ ਸਾਧਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਦੱਸ ਦਈਏ ਕਿ ਇਸ ਵੇਲੇ ਦੀ ਇਹ ਵੱਡੀ ਖਬਰ ਹੈ ਜਿਸ ਨੂੰ ਲੈ ਕੇ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਆਡੀਓ ਕਲਿੱਪ ਮਾਮਲੇ ਦੇ ਵਿੱਚ ਘਿਰੇ ਰਹੇ ਨੇ ਸਰਾਰੀ, ਉਹਨਾਂ ਨੂੰ ਬਰਖਾਸਤ ਕਰਨ ਦੀ ਵੀ ਮੰਗ ਕੀਤੀ ਗਈ ਸੀ। ਹਾਲਾਂਕਿ ਵਿਰੋਧੀ ਧਿਰਾਂ ਜਿੱਥੇ ਲਗਾਤਾਰ ਅੜੀਆਂ ਹੋਈਆਂ ਸਨ ਕਿ ਕੋਈ ਸਖਤ ਕਾਰਵਾਈ ਜੋ ਹੈ ਉਹ ਨਹੀਂ ਕੀਤੀ ਗਈ, ਤੇ ਹੁਣ 2.5 ਲੱਖ ਰੁਪਏ ਦਾ ਹਿਸਾਬ ਜੋ ਹੈ ਉਹ ਵੀ ਮੰਗਿਆ ਜਾ ਰਿਹਾ। ਰਵਿੰਦਰਮੀਤ ਸਿੰਘ ਮੇਰੇ ਸਹਿਯੋਗੀ ਸਾਡੇ ਨਾਲ ਜੁੜ ਚੁੱਕੇ ਨੇ, ਰੁਖ ਕਰ ਲੈਂਦੇ ਹਾਂ ਉਹਨਾਂ ਦੇ ਨਾਲ। ਡਾਕਟਰ ਦਲਜੀਤ ਚੀਮਾ ਜੋ ਨੇ ਉਹ ਵੀ ਮੌਜੂਦ ਨੇ। ਜੀ ਰਵਿੰਦਰਮੀਤ, ਆਵਾਜ਼ ਪਹੁੰਚ ਪਾ ਰਹੀ ਹੈ?
ਬਿਲਕੁਲ, ਫੌਜਾ ਸਿੰਘ ਸਰਾਰੀ ਉਹਨਾਂ ਦਾ ਰਿਜ਼ਾਈਨ ਹੋ ਚੁੱਕਿਆ, ਉਹਨਾਂ ਨੇ ਅਸਤੀਫਾ ਦੇ ਦਿੱਤਾ। ਤਾਂ ਕਾਰਨ ਜਿਹੜੇ ਦੱਸੇ ਗਏ ਨੇ, ਕਾਰਨ ਇਹ ਨੇ ਕਿ ਨਿੱਜੀ ਕਾਰਨਾਂ ਦੇ ਕਰਕੇ ਇਹ ਅਸਤੀਫਾ ਦਿੱਤਾ ਗਿਆ। ਲੇਕਿਨ ਸਿਆਸੀ ਗਲਿਆਰਿਆਂ ਦੇ ਵਿੱਚ ਲਗਾਤਾਰ ਚਰਚਾ ਹੋ ਰਹੀ ਹੈ ਕਿ ਜੋ ਕਥਿਤ ਆਡੀਓ ਵਾਇਰਲ ਹੋ ਰਹੀ ਸੀ, ਉਹਦੀ ਰੀਜ਼ਨ ਕਰਕੇ ਜਿਹੜਾ ਹੈਗਾ ਅਸਤੀਫਾ ਲਿਆ ਗਿਆ। ਸਾਡੇ ਨਾਲ ਇੱਥੇ ਦਲਜੀਤ ਸਿੰਘ ਚੀਮਾ ਜੀ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਚੀਮਾ ਸਾਹਿਬ, ਬੜੇ ਲੰਬੇ ਸਮੇਂ ਤੋਂ ਇੰਤਜ਼ਾਰ ਵੀ ਹੋ ਰਿਹਾ ਸੀ, ਤੁਸੀਂ ਲਗਾਤਾਰ ਮੰਗ ਵੀ ਕਰ ਰਹੇ ਸੀ ਕਿ ਅਸਤੀਫਾ ਦਿੱਤਾ ਜਾਵੇ। ਵਿਧਾਨ ਸਭਾ ਦੀ ਜਦੋਂ ਕਾਰਵਾਈ ਚੱਲ ਰਹੀ ਸੀ ਤਾਂ ਉਸ ਸਮੇਂ ਵੀ ਸਭ ਤੋਂ ਜ਼ਿਆਦਾ ਚਰਚਾ ਦਾ ਵਿਸ਼ਾ ਰਿਹਾ ਕਿ ਫੌਜਾ ਸਿੰਘ ਸਰਾਰੀ ਦਾ ਅਸਤੀਫਾ ਕਿਉਂ ਨਹੀਂ ਲਿਆ ਜਾ ਰਿਹਾ। ਵਿਜੇ ਕੁਮਾਰ ਸਿੰਗਲਾ ਉਹਨਾਂ ਦਾ ਅਸਤੀਫਾ ਜਿਹੜਾ ਲੈ ਲਿਆ ਗਿਆ, ਸਰਕਾਰ ਤੋਂ ਜਬਰੀ ਹਟਾ ਵੀ ਦਿੱਤਾ ਗਿਆ, ਲੇਕਿਨ ਫੌਜਾ ਸਿੰਘ ਸਰਾਰੀ ਲਈ ਇੰਨਾ ਇੰਤਜ਼ਾਰ ਕਿਉਂ?
ਦੇਖੋ, ਗੱਲ ਇਹ ਹੈ ਕਿ ਸਰਕਾਰ ਦੀ ਕਹਿਣੀ ਤੇ ਕਥਨੀ ਦੇ ਵਿੱਚ ਬਹੁਤ ਵੱਡਾ ਫਰਕ ਹੈ। ਕਹਿਣ ਨੂੰ ਸਰਕਾਰ ਇਮਾਨਦਾਰੀ ਦੀਆਂ ਗੱਲਾਂ ਕਰਦੀ ਹੈ, ਵੱਡੇ ਵੱਡੇ ਡਰਾਮੇ ਕਰ ਰਹੀ ਹੈ ਇਹ ਦੇਖਣ ਵਾਸਤੇ ਕਿ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਕਰਪਸ਼ਨ ਨੂੰ ਬਰਦਾਸ਼ਤ ਕਰਨ ਵਾਸਤੇ ਤਿਆਰ ਨਹੀਂ। ਪਰ ਜਦੋਂ ਸਰਦਾਰ ਫੌਜਾ ਸਿੰਘ ਸਰਾਰੀ ਦੇ ਉੱਤੇ ਗੱਲ ਆਈ ਸੀ, ਜਿਹੜੀ ਆਡੀਓ ਕਲਿੱਪ ਹੈ ਉਹ ਸਬੂਤ ਵੀ ਇਹਨਾਂ ਦੀ ਆਪਣੀ ਪਾਰਟੀ ਦੇ ਇੱਕ ਸੀਨੀਅਰ ਲੀਡਰ ਨੇ ਤਿਆਰ ਕਰਕੇ ਤੇ ਇਹਨਾਂ ਨੂੰ ਦਿੱਤੇ ਸੀ। ਸਾਰੇ ਮੀਡੀਆ ਦੇ ਵਿੱਚ ਉਹ ਵਾਇਰਲ ਹੋਈ, ਟੀਵੀ ਦੇ ਉੱਤੇ ਵਾਇਰਲ ਹੋਈ ਔਰ ਸਾਰਿਆਂ ਦੀ ਸਾਡੀ ਮੰਗ ਸੀ ਕਿ ਤੁਰੰਤ ਮੰਤਰੀ ਨੂੰ ਅਹੁਦੇ ਤੋਂ ਹਟਾਉਣਾ ਚਾਹੀਦਾ ਔਰ ਉਹਦੀ ਹਾਈ ਲੈਵਲ ਦੀ ਇਨਕੁਆਇਰੀ ਕਰਾ ਕੇ ਉੱਤੇ ਕੇਸ ਰਜਿਸਟਰ ਕਰਨਾ ਚਾਹੀਦਾ।
ਹੁਣ ਤੱਕ ਗਵਰਨਮੈਂਟ ਨੇ ਜਿਹੜੇ ਸਬੂਤ ਨਸ਼ਟ ਕਰਨ ਵਾਸਤੇ, ਉਹਨੂੰ ਸਮਾਂ ਦੇਣ ਵਾਸਤੇ, ਦੋਨਾਂ ਚੀਜ਼ਾਂ ਨੂੰ ਆਪਸ ਚ ਡੀਲਿੰਕ ਕਰਨ ਵਾਸਤੇ, ਇਹ ਹੁਣ ਰੂਟੀਨ ਦੀ ਜਿਹੜੀ ਫੇਰਬਦਲ ਆ ਉਹਦੇ ਵਿੱਚ ਨਿੱਜੀ ਕਾਰਨਾਂ ਕਰਕੇ ਅਸਤੀਫਾ ਲੈ ਕੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਪਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਕਾਨੂੰਨ ਸਾਰਿਆਂ ਵਾਸਤੇ ਇੱਕੋ ਹੋਣਾ ਚਾਹੀਦਾ। ਜੇ ਤੁਸੀਂ ਬਾਕੀਆਂ ਨੂੰ ਕਹਿੰਦੇ ਹੋ ਕਿ ਹਰ ਇੱਕ ਨੂੰ ਜਿਹਨੇ ਕਰਪਸ਼ਨ ਕੀਤੀ ਹੈ ਅੰਦਰ ਜਾਣਾ ਪਏਗਾ, ਤਾਂ ਆਪਣੇ ਮੰਤਰੀ ਵਾਸਤੇ ਤੁਸੀਂ ਸੌਖਾ ਰਾਹ ਕਿਉਂ ਕੱਢ ਰਹੇ ਹੋ? ਕਿ ਹੁਣ ਤੁਸੀਂ ਰੂਟੀਨ ਦੀ ਇੱਕ ਜਿਹੜੀ ਹੈ ਕੈਬਨਿਟ ਦਾ ਫੇਰਬਦਲ ਦੱਸ ਕੇ ਤੇ ਨਿੱਜੀ ਕਾਰਨਾਂ ਕਰਕੇ ਅਸਤੀਫਾ ਕੋਲ ਲੈ ਰਹੇ ਹੋ, ਪਰ ਤੁਸੀਂ ਉਹਨੂੰ ਡਿਸਮਿਸ ਕਰਕੇ ਤੇ ਉਹਦੇ ਤੇ ਕੇਸ ਕਿਉਂ ਨਹੀਂ ਰਜਿਸਟਰ ਕਰਦੇ? ਦੋ ਕਾਨੂੰਨ ਨਹੀਂ ਹੋਣੇ ਚਾਹੀਦੇ। ਮੰਤਰੀ ਆ, ਸ਼ਰੇਆਮ ਸਬੂਤ ਆ, ਔਰ ਸਬੂਤ ਵੀ ਤੁਹਾਡੀ ਆਪਣੀ ਪਾਰਟੀ ਦੇ ਲੀਡਰ ਦੇ ਤਿਆਰ ਕੀਤੇ ਹੋਏ, ਕਿਸੇ ਹੋਰ ਦੇ ਨਹੀਂ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਉਹਨੂੰ ਫਰੇਮ ਕੀਤਾ ਗਿਆ। ਜੋ ਗੱਲਬਾਤ ਹੈ ਉਹ ਸਪਸ਼ਟ ਜਿਹੜੀ ਹੈ ਕਰਪਸ਼ਨ ਦੀ, ਪੈਸੇ ਕਿਸ ਤਰੀਕੇ ਲੁੱਟੇ ਜਾਣੇ ਆ, ਉਹਦੀ ਗੱਲਬਾਤ ਵਾਇਰਲ ਹੋਈ ਸੀ। ਇਸ ਕਰਕੇ ਹੁਣ ਕੀ ਕਾਰਨ ਹੈ ਕਿ ਉਹਨੂੰ ਇਸ ਤਰੀਕੇ ਜਿਹੜਾ ਬਚਾਉਣ ਦੀ ਕੋਸ਼ਿਸ਼ ਹੋ ਰਹੀ ਹੈ? ਇਹਦੇ ਵਾਸਤੇ ਸਰਕਾਰ ਨੂੰ ਆਪਣਾ ਪੱਖ ਜਿਹੜਾ ਉਹ ਸਪਸ਼ਟ ਕਰਨਾ ਚਾਹੀਦਾ।
ਸਰਕਾਰ ਆਪਣੇ ਆਪ ਨੂੰ ਕੱਟੜ ਕਹਿੰਦੀ ਹੈ, ਲੇਕਿਨ ਜਦੋਂ ਵਿਜੇ ਕੁਮਾਰ ਜਿਹੜੇ ਹੈਗੇ ਨੇ, ਪਹਿਲਾਂ ਉਹਨਾਂ ਨੂੰ ਮੰਤਰੀ ਪਦ ਤੋਂ ਹਟਾਇਆ ਗਿਆ ਸੀਗਾ, ਤਾਂ ਉਦੋਂ ਵੀ ਇਹ ਚਰਚਾ ਲਗਾਤਾਰ ਬਣੀ ਹੋਈ ਸੀਗੀ, ਕਿਉਂਕਿ ਸਬੂਤ ਕੁਛ ਬਹੁਤ ਜ਼ਿਆਦਾ ਹੈ ਨਹੀਂ ਸੀਗੇ, ਰਿਕਵਰੀ ਕੋਈ ਹੋਈ ਨਹੀਂ ਸੀ, ਉਹਦੇ ਕਰਕੇ ਕੋਰਟਾਂ ਦੇ ਵਿੱਚ ਵੀ ਕਈ ਵਾਰ ਨਮੋਸ਼ੀ ਝੱਲਣੀ ਪਈ। ਉਸ ਤੋਂ ਬਾਅਦ ਹੁਣ ਫੌਜਾ ਸਿੰਘ ਸਰਾਰੀ ਦੇ ਮਸਲੇ ਤੇ ਵੀ ਕਿੰਨੇ ਮਹੀਨਿਆਂ ਦਾ ਇੰਤਜ਼ਾਰ ਕਰਨਾ ਪਿਆ। ਹਾਲਾਂਕਿ ਆਪੋਜੀਸ਼ਨ 'ਚ ਤੁਸੀਂ ਆਉਣੇ ਹੋ, ਅਕਾਲੀ ਦਲ ਵੱਲੋਂ ਵੀ ਕਾਂਗਰਸ ਵੱਲੋਂ ਲਗਾਤਾਰ ਸਵਾਲ ਚੱਕੇ ਗਏ ਕਿ ਕਿਉਂ ਨਹੀਂ ਹੁਣ ਕਾਰਵਾਈ ਕੀਤੀ ਜਾਂਦੀ। ਕਾਰਵਾਈ ਫਿਰ ਵੀ ਕੋਈ ਨਹੀਂ ਹੋਈ। ਆਪਣੇ ਨਿੱਜੀ ਕਾਰਨਾਂ ਦਾ ਹਵਾਲਾ ਦਿੰਦੇ ਹੋਏ ਫੌਜਾ ਸਿੰਘ ਸਰਾਰੀ ਉਹਨਾਂ ਵੱਲੋਂ ਅਸਤੀਫੇ ਦੀ ਪੇਸ਼ਕਸ਼ ਕਰ ਦਿੱਤੀ ਜਾਂਦੀ ਹੈ ਕਿ ਮੈਂ ਨਿੱਜੀ ਕਾਰਨਾਂ ਕਰਕੇ ਅਸਤੀਫਾ ਦਿੰਦਾ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਦੋਹਰੇ ਮਾਪਦੰਡਾਂ ਨੂੰ ਕਿਵੇਂ ਦੇਖਦੇ ਹੋ? ਅਗਰ ਆਪੋਜੀਸ਼ਨ ਦਾ ਕੋਈ ਅਗਰ ਸਾਬਕਾ ਮੰਤਰੀ ਜਾਂ ਕੋਈ ਉਹਨਾਂ ਦੇ ਖਿਲਾਫ ਕੋਈ ਗੱਲਬਾਤ ਆਉਂਦੀ ਆ ਤਾਂ ਉਹਨਾਂ ਨੂੰ ਬੁਲਾ ਬੁਲਾ ਕੇ 8-8 ਘੰਟੇ ਪੁੱਛਗਿੱਛ ਕੀਤੀ ਜਾਂਦੀ ਆ, ਆਪਣੇ ਮੰਤਰੀ ਤੋਂ ਕੋਈ ਗਲਤੀ ਹੁੰਦੀ ਹੈ ਤਾਂ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ।
ਦੇਖੋ, ਇਹੀ ਮੈਂ ਕਹਿ ਰਿਹਾ ਨਾ ਕਿ ਜਦੋਂ ਤੁਹਾਡੇ ਕੋਲੇ ਸਪਸ਼ਟ ਸਬੂਤ ਸੀ, ਤੁਸੀਂ ਇਨਕੁਆਇਰੀ ਕਿਉਂ ਨਹੀਂ ਆਰਡਰ ਕੀਤੀ? ਆਪਣੀ ਪਾਰਟੀ ਦੇ ਬੰਦੇ ਨੇ ਤੁਹਾਡੇ ਤੇ ਸਬੂਤ ਕਰਕੇ ਤਿਆਰ ਕਰਕੇ ਤੁਹਾਨੂੰ ਦਿੱਤੇ ਕਿ ਤੁਸੀਂ ਇਮਾਨਦਾਰੀ ਦੀ ਗੱਲ ਕਰਦੇ ਹੋ, ਤੁਸੀਂ ਇੱਕ ਮੰਤਰੀ ਨੂੰ ਅੰਦਰ ਕਰਨ ਦਾ ਡਰਾਮਾ ਕੀਤਾ ਬਿਨਾਂ ਕਿਸੇ ਸਬੂਤ ਉਹਦੇ ਖਿਲਾਫ ਪੇਸ਼ ਕੀਤੇ, ਤਾਂ ਹੁਣ ਮੈਂ ਅਸਲੀ ਸਬੂਤ ਤੁਹਾਨੂੰ ਦੇ ਰਿਹਾ, ਇਹਨਾਂ ਦੀ ਪਾਰਟੀ ਦੇ ਬੰਦੇ ਨੇ ਕਿਹਾ ਤੇ ਲਓ ਇੱਥੇ ਐਕਸ਼ਨ ਲਓ। ਤੇ ਕਿੰਨੀ ਵਾਰੀ ਵਿਧਾਨ ਸਭਾ ਦੇ ਵਿੱਚ ਵੀ, ਵਿਧਾਨ ਸਭਾ ਦੇ ਬਾਹਰ ਵੀ ਸਾਰੀਆਂ ਪਾਰਟੀਆਂ ਨੇ ਮੰਗ ਕੀਤੀ ਕਿ ਦੋ ਕਾਨੂੰਨ ਨਹੀਂ ਹੋ ਸਕਦੇ। ਜਦੋਂ ਸਬੂਤ ਤੁਹਾਡੇ ਸਾਹਮਣੇ ਆ ਔਰ ਏਡੇ ਏਡੇ ਵੱਡੇ ਤੁਸੀਂ ਦਮਗਜੇ ਮਾਰ ਰਹੇ ਹੋ ਕਰਪਸ਼ਨ ਨੂੰ ਦੂਰ ਕਰਨ ਦੇ, ਤੇ ਫਿਰ ਇਸ ਕੇਸ ਦੇ ਵਿੱਚ ਆ ਕੇ ਸਰਕਾਰ ਨੇ ਆਪਣਾ ਸਾਫ਼ ਕਰ ਦਿੱਤਾ ਕਿ ਮੰਤਰੀਆਂ ਵਾਸਤੇ ਕਾਨੂੰਨ ਹੋਰ ਹੈ, ਆਪਣੇ ਆਗੂਆਂ ਵਾਸਤੇ ਕਰਪਸ਼ਨ ਵਾਸਤੇ ਕਾਨੂੰਨ ਹੋਰ ਹੈ, ਦੂਜਿਆਂ ਵਾਸਤੇ ਕਾਨੂੰਨ ਹੋਰ।
ਕੁਝ ਬਹੁਤ ਸਾਰੇ ਐਸੇ ਵਿਧਾਇਕ ਆਮ ਆਦਮੀ ਪਾਰਟੀ 'ਚ ਹਾਲੇ ਵੀ ਹੈਗੇ ਨੇ ਜਿਨ੍ਹਾਂ ਦੇ ਖਿਲਾਫ ਅੰਦਰੂਨੀ ਇਨਕੁਆਇਰੀਆਂ ਚੱਲ ਰਹੀਆਂ, ਉਹਨਾਂ ਤੇ ਵੀ ਕਰਪਸ਼ਨ ਦੇ ਬੜੇ ਵੱਡੇ ਵੱਡੇ ਆਰੋਪ ਲੱਗੇ ਨੇ, ਐਸੀਆਂ ਖਬਰਾਂ ਬਹੁਤ ਵਾਰ ਨਿਕਲ ਕੇ ਸਾਹਮਣੇ ਆਈਆਂ ਵੀ ਨੇ। ਕੀ ਲੱਗਦਾ ਕਿ ਉਹਨਾਂ ਤੇ ਵੀ ਕਾਰਵਾਈ ਹੋ ਜਾਣੀ ਚਾਹੀਦੀ ਹੈ ਅਗਰ ਸਰਕਾਰ ਕਹਿੰਦੀ ਹੈ, ਪਾਰਟੀ ਕਹਿੰਦੀ ਹੈ ਕਿ ਅਸੀਂ ਹੈ ਹੀ ਕੱਟੜ ਇਮਾਨਦਾਰ?
ਦੇਖੋ, ਗੱਲ ਹੈ ਇੱਕ ਨਹੀਂ, ਅਨੇਕਾਂ ਇੱਦਾਂ ਦੀਆਂ ਉਦਾਹਰਨਾਂ ਨੇ।
ਕਿ ਤਹਿਸੀਲਾਂ ਦੇ ਵਿੱਚੋਂ ਪੈਸੇ ਮੰਗਣ ਦੀਆਂ ਉਦਾਹਰਨਾਂ ਨੇ, ਹੋਰ ਅਫਸਰਾਂ ਕੋਲੋਂ ਪੈਸੇ ਮੰਗਣ ਦੀਆਂ ਉਦਾਹਰਨਾਂ ਨੇ, ਬਹੁਤ ਵੱਡੀਆਂ ਵੱਡੀਆਂ ਉਦਾਹਰਨਾਂ ਨੇ, ਪਰ ਸਰਕਾਰ ਦੀ ਕਹਿਣੀ ਤੇ ਕਥਨੀ ਇੱਕ ਨਹੀਂ ਹੈਗੀ। ਇਸ ਕਰਕੇ ਸਰਕਾਰ ਉਹਨਾਂ ਦੇ ਖਿਲਾਫ ਐਕਸ਼ਨ ਨਹੀਂ ਲੈ ਰਹੀ। ਸਰਕਾਰ ਤਾਂ ਡਰਾਮਾ ਕਰਨਾ ਚਾਹੁੰਦੀ ਹੈ, ਜਦੋਂ ਕੋਈ ਇਲੈਕਸ਼ਨ ਆ ਗਈ ਤਾਂ ਉਦੋਂ ਕੋਈ ਨਾ ਕੋਈ ਡਰਾਮਾ ਕਰਕੇ ਤੇ ਉਹਦੇ ਨਾਲ ਇਸ਼ਤਿਹਾਰਬਾਜ਼ੀ ਕਰਕੇ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਜੇ ਨੀਅਤ ਹੋਵੇ ਫਿਰ ਸਾਰਿਆਂ ਵਾਸਤੇ ਇੱਕੋ ਹੀ ਹੋਣਾ ਚਾਹੀਦਾ।
ਠੀਕ ਹੈ ਰਵਿੰਦਰ ਮੀ, ਤੁਸੀਂ ਗੱਲਬਾਤ ਜਾਰੀ ਰੱਖੋ।
ਨੀਅਤ ਇੱਕ ਹੋਣੀ ਚਾਹੀਦੀ ਆ। ਦਲਜੀਤ ਸਿੰਘ ਚੀਮਾ ਲਗਾਤਾਰ ਕਹਿ ਰਹੇ ਨੇ, ਅਕਾਲੀ ਦਲ ਦੇ ਸੀਨੀਅਰ ਲੀਡਰ ਨੇ, ਅਤੇ ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਕੁਝ ਹੋਰ ਵਿਧਾਇਕ ਜਿਹੜੇ ਜਿਨ੍ਹਾਂ ਤੇ ਆਰੋਪ ਲੱਗੇ ਨੇ, ਜਿਨ੍ਹਾਂ ਤੇ ਲਗਾਤਾਰ ਇਹ ਆਰੋਪ ਲੱਗਦੇ ਨਜ਼ਰ ਆਏ ਨੇ ਕਿ ਉਹਨਾਂ ਵੱਲੋਂ ਵੀ ਕਰਪਸ਼ਨ ਕੀਤੀ ਜਾ ਰਹੀ ਹੈ, ਪੈਸੇ ਮੰਗੇ ਜਾ ਰਹੇ ਆ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਫੌਜਾ ਸਿੰਘ ਸਰਾਰੀ ਤੇ ਪਰਚਾ ਦਰਜ ਕਰਕੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਸਿੱਧੇ ਤੌਰ ਤੇ ਇਸ ਤਰੀਕੇ ਦੇ ਇਲਜ਼ਾਮ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ ਦਲਜੀਤ ਚੀਮਾ।